Nalagarh ਦੇ ਸਮਾਜਸੇਵੀ ਨਰਿੰਦਰ ਸਿੰਘ ਨੇ ਇਨਸਾਨੀਅਤ ਦੀ ਵੱਖਰੀ ਮਿਸਾਲ ਪੇਸ਼ ਕੀਤੀ ਹੈ। ਸੜਕਾਂ ਤੇ ਲਾਵਾਰਿਸ ਘੁੰਮ ਰਹੇ ਬਜ਼ੁਰਗ ਨੂੰ ਪਰਿਵਾਰ ਨਾਲ ਮਿਲਵਾਇਆ। ਪਹਿਲਾਂ ਬਜ਼ੁਰਗ ਨੂੰ ਨਹਾ ਕੇ ਖਾਣਾ ਖੁਆ ਕੇ ਖਾਤਿਰਦਾਰੀ ਕੀਤੀ ਤੇ ਫਿਰ ਪਰਿਵਾਰ ਤੱਕ ਪਹੁੰਚਾਇਆ। ਬਜ਼ੁਰਗ ਪੰਜਾਬ ਦੇ ਮੋਰਿੰਡਾ ਨਾਲ ਸੰਬੰਧਿਤ ਸੀ। ਪਰਿਵਾਰ ਮੁਤਾਬਿਕ ਪਿਛਲੇ 5 ਦਿਨਾਂ ਤੋਂ ਸ਼ਖਸ ਲਾਪਤਾ ਸੀ।
ਬਾਪੂ ਜੀ ਹੁਣ ਬਣੀ ਗੱਲ, ਦੇਖਿਆ ਫਿਰ।
ਸਾਨੂੰ ਇੱਕ ਬਾਪੂ ਜੀ ਸਰਦਾਰ ਸੀਗੇ ਥੋੜ੍ਹੇ, ਤੇ ਉਹਨਾਂ ਨੇ ਕੁੜਤਾ ਪਾਇਆ ਹੋਇਆ ਸੀਗਾ ਤੇ ਥੱਲੇ ਕਛਹਿਰਾ ਪਾਇਆ ਹੋਇਆ ਸੀਗਾ। ਮਾਨਸਿਕ ਹਾਲਾਤ ਤੋਂ ਥੋੜ੍ਹੇ ਖਰਾਬ ਲੱਗਦੇ ਸੀਗੇ। ਸਾਨੂੰ ਸੈਣੀ ਮਾਜਰਾ ਰੋਡ ਦੇ ਉੱਤੇ ਮਿਲੇ ਤੇ ਸਾਡੀ ਟੀਮ ਨੇ ਉਹਨਾਂ ਨੂੰ, ਮੇਰੇ ਨਾਲ ਹਰਜਿੰਦਰ ਸਿੰਘ ਜੀ, ਦਵਿੰਦਰ ਸਿੰਘ ਸੈਣੀ ਜੀ, ਤੇ ਅਸੀਂ ਜਾ ਕੇ ਉਹਨਾਂ ਨੂੰ ਰੋਡ ਤੋਂ ਉੱਥੇ ਤੋਂ ਆਪਣੀ ਗੱਡੀ ਦੇ ਵਿੱਚ ਰਿਕਵਰ ਕਰਕੇ ਅਸੀਂ ਆਪਣੇ ਆਫਿਸ ਲੈ ਕੇ ਆਏ। ਤੇ ਜਦ ਉਹਨਾਂ ਨੂੰ ਆਪਾਂ ਦੇਖੀ, ਉਹਨਾਂ ਦੀ ਕੰਡੀਸ਼ਨ ਬਹੁਤ ਬੈਡ ਸੀਗੀ, ਲੈਟਰਿਨ ਬਾਥਰੂਮ ਵੀ ਉਹਨਾਂ ਦਾ ਵਿੱਚੇ ਨਿਕਲਿਆ ਹੋਇਆ ਸੀਗਾ। ਤੇ ਅਸੀਂ ਉਹਨਾਂ ਨੂੰ ਪਤਿਆ ਕੇ ਉਰੇ ਆਪਣੇ ਆਫਿਸ ਦੇ ਵਿੱਚ ਸਮਝਾ ਸਮਝੂ ਕੇ ਥੋੜ੍ਹਾ ਨਲਾਇਆ ਤੇ ਘਰ ਤੋਂ ਥੋੜ੍ਹੇ ਮੈਂ ਆਪਣੇ ਫਾਦਰ ਸਾਹਿਬ ਦੇ ਕੱਪੜੇ ਲਿਆ ਕੇ ਕੁੜਤਾ ਪਜਾਮਾ ਤੇ ਉਹਨਾਂ ਨੂੰ ਅਸੀਂ ਬਰੱਸ਼ ਵੀ ਕਰਾਇਆ ਤੇ ਆਪਾਂ ਨਲਾ ਕੇ ਉਹਨਾਂ ਦੇ ਬਾਲ ਬੂਲ ਵਾਹ ਕੇ ਚੰਗੀ ਤਰ੍ਹਾਂ ਉਹਨਾਂ ਨੂੰ ਚੰਗੀ ਤਰ੍ਹਾਂ ਕੱਪੜੇ ਕੁੱਪੜੇ ਪਵਾ ਕੇ ਫਿਰ ਆਪਾਂ ਉਹਨਾਂ ਨੂੰ ਗੱਲਾਂ ਬਾਤਾਂ ਕਰਕੇ ਪੁੱਛਿਆ ਕਿ ਬਾਪੂ ਜੀ ਤੁਹਾਡਾ ਪਿੰਡ ਕਿਹੜਾ ਏ? ਤਾਂ ਉਹਨਾਂ ਨੇ ਹੌਲੀ ਹੌਲੀ ਸਾਰੀ ਜਿਹੜੀ ਆਪਣੀ ਜਾਣਕਾਰੀ ਹੈ ਉਹ ਸਾਡੇ ਨਾਲ ਸ਼ੇਅਰ ਕਰੀ ਕਿ ਮੇਰਾ ਪਿੰਡ ਮੋਰਿੰਡੇ ਦੇ ਨਾਲ ਹੀ ਲੱਗਦਾ ਆ। ਫਿਰ ਅਸੀਂ ਉਹਨਾਂ ਦੇ ਬੱਚਿਆਂ ਦੇ ਨਾਮ ਵੀ ਪੁੱਛੇ ਤੇ ਫਿਰ ਅਸੀਂ ਮੋਰਿੰਡਾ ਪੁਲਿਸ ਦੇ ਨਾਲ ਸੰਪਰਕ ਕਰਕੇ ਮੋਰਿੰਡੇ ਥਾਣੇ ਤੋਂ ਆਪਾਂ ਉਹਨਾਂ ਦੇ ਸਰਪੰਚ ਸਾਹਿਬ ਦਾ ਨੰਬਰ ਲੈ ਕੇ ਉਹਨਾਂ ਨਾਲ ਗੱਲ ਕਰਕੇ ਆਪਾਂ ਫਿਰ ਉਹਨਾਂ ਨੂੰ ਥੋੜ੍ਹਾ ਦੱਸਿਆ। ਉਹਨਾਂ ਨੇ ਵੀ ਸਾਨੂੰ ਦੱਸਿਆ ਕਿ ਬਾਪੂ ਜੀ 5 ਦਿਨ ਤੋਂ ਘਰ ਤੋਂ ਨਿਕਲੇ ਹੋਏ ਹੈ ਤੇ ਅਸੀਂ ਵੀ ਬਹੁਤ ਕੋਸ਼ਿਸ਼ ਕਰੀ ਕਹਿੰਦੇ ਆਪਾਂ ਲੱਭਣ ਦੀ, ਲੇਕਿਨ ਸਾਨੂੰ ਨਹੀਂ ਲੱਭੇ। ਤੇ ਉਹਨਾਂ ਨੇ ਵੀ ਸਾਡਾ ਧੰਨਵਾਦ ਕਰਿਆ ਕਿ ਹਾਂ ਤੁਸੀਂ ਬਾਪੂ ਜੀ ਨੂੰ ਆਪਣੇ ਉੱਥੇ ਆਫਿਸ ਲਿਜਾ ਕੇ ਨਲਾ ਧਲਾ ਕੇ ਇਹਨਾਂ ਨੂੰ ਆਪਣੇ ਕੋਲ ਰੱਖਿਆ। ਤੇ ਮੈਂ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਹਾਂ ਕਿ ਅੱਜ ਕੱਲ੍ਹ ਵੈਸੇ ਵੀ ਬਰਸਾਤ ਦੇ ਦਿਨ ਹੈ ਤੇ ਤੁਸੀਂ ਇੱਦਾਂ ਦਾ ਬਜ਼ੁਰਗ ਜੇ ਕੋਈ ਮਾਨਸਿਕ ਹਾਲਾਤ ਖਰਾਬ ਹੈ ਤਾਂ ਪ੍ਰੋਪਰ ਇਲਾਜ ਕਰਾਓ। ਜੇ ਕਿਸੇ ਨੂੰ ਵੀ ਇੱਦਾਂ ਦੇ ਕੋਈ ਪਰਸਨ ਕੋਈ ਰੋਡ 'ਤੇ ਜਾਂਦੇ ਦਿਖਦੇ ਹੈ ਤਾਂ ਤੁਰੰਤ ਤੁਸੀਂ ਉਹਨਾਂ ਨੂੰ ਨਲਾ ਧਲਾ ਕੇ ਆਪਣੇ ਉੱਥੇ ਬਿਠਾ ਕੇ ਪੁਲਿਸ ਨਾਲ ਜਾਣਕਾਰੀ ਸ਼ੇਅਰ ਕਰਕੇ ਜੇ ਕੋਈ ਦੱਸਦਾ ਉਹਨਾਂ ਦੇ ਘਰ ਤੱਕ ਪਹੁੰਚਾਓ। ਤੇ ਬਾਪੂ ਜੀ ਬਹੁਤ ਖੁਸ਼ ਸੀਗੇ ਤੇ ਬਾਪੂ ਜੀ ਭਾਵੁਕ ਵੀ ਹੋ ਗਏ ਕਿ ਤੁਸੀਂ ਮੈਨੂੰ ਲਿਆ ਕੇ ਨਲਾ ਧਲਾ ਕੇ ਤੁਸੀਂ ਮੇਰਾ ਇੰਨਾ ਸਤਿਕਾਰ ਕੀਤਾ ਤੇ ਤੁਸੀਂ ਮੈਨੂੰ ਘਰ ਪਹੁੰਚਾਇਆ, ਤੇ ਉਹਨਾਂ ਨੇ ਸਾਡਾ ਧੰਨਵਾਦ ਕੀਤਾ।
ਚੰਡੀਗੜ੍ਹ 'ਚ ਰੁਕ-ਰੁਕ ਕੇ ਮੀਂਹ ਪੈਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਜਿਸ ਕਰਕੇ ਗਰਮੀ ਤੋਂ ਰਾਹਤ ਮਿਲੀ ਹੈ। ਹਾਲਾਂਕਿ ਪੰਜਾਬ 'ਚ ਅੱਜ ਮੀਂਹ ਦੀ ਸੰਭਾਵਨਾ ਨਾ ਦੇ ਬਰਾਬਰ।
चंडीगढ़ में बारिश हो रही है और बारिश का आनंद लोग उठा रहे हैं, लेकिन कुछ कुछ लोग मौजूद हैं। हम सुखना लेक पर मौजूद हैं और जहां सुखना लेक पर लगातार भीड़ रहती है और इस समय की अगर बात करें तो इस समय भी काफी भीड़ रहती है, लेकिन बारिश के कारण आप देख सकते हैं कि इक्का दुक्का लोग ही यहां पहुंचे हैं, ज्यादा लोग बाहर नहीं निकल रहे हैं और सुबह जो सैर करने वालों की भीड़ रहती है वो भी कम ही नजर आ रही है, लेकिन कुछ कुछ लोग बाहर निकल करके आ रहे हैं। बोटिंग जो है वो पूरी तरह से बंद है क्योंकि बारिश हो रही है, बारिश में बोटिंग नहीं होती है। वहीं हरियाणा और पंजाब की अगर बात करें तो हरियाणा और पंजाब में भी कई शहरों के अंदर बारिश लगातार चल रही है और आने वाले दिनों के अंदर भी बारिश होती हुई नजर आएगी। तो लोगों को जहां गर्मी से राहत मिल रही है, लेकिन कई जगह बारिश विकराल रूप ले लेती है, जिसके कारण लोगों को परेशानियों का सामना भी करना पड़ता है। किसानों की अगर बात करें तो किसानों के लिए बारिश कहीं ना कहीं फायदा देने वाली है और उनको फायदा जरूर पहुंचता है, लेकिन अगर ज्यादा बारिश हो जाती है तो वो भी किसानों के लिए घातक साबित होती है। तो अब चंडीगढ़ की अगर बात करें तो चंडीगढ़ में जिस तरह से उमस का मौसम सुबह से छाया हुआ था, रात को हालांकि जरूर बारिश हुई थी, तो अभी सुबह एक बार फिर से झमाझम बारिश होनी शुरू हुई है और पंजाब और हरियाणा के कई शहरों में भी बारिश हो रही है। तो अब देखना होगा कि आने वाले दिनों तक कितने दिनों तक ये बारिश चलती है, क्योंकि मौसम का जो पूर्वानुमान है वो अभी बारिश लगातार 3 से 4 दिन चलने वाली है। वो हरियाणा की बात करें, पंजाब की बात करें या चंडीगढ़ की बात करें, लेकिन आगे भी क्या बारिश होती रहेगी, क्योंकि मानसून जो है वो पूरी तरह से आया हुआ है और मानसून में कभी बहुत ज्यादा बारिश हो जाती है तो कभी कम बारिश होती है और लोगों को गर्मी का सामना करना पड़ता है। अब देखना होगा कि आने वाले दिनों के अंदर लोगों को किस तरह से राहत मिलेगी, क्योंकि गर्मी काफी है और कई बार जब बारिश नहीं होती है तो उमस के कारण भी लोग काफी परेशान नजर आते हैं। लेकिन अब जब बारिश हो रही है तो लोग उसका आनंद भी उठाते हुए नजर आ रहे हैं।
ਸਾਉਣ ਦਾ ਅੱਜ ਆਖਰੀ ਸੋਮਵਾਰ ਹੈ ਤੇ ਮੰਦਰਾਂ ਸ਼ਰਧਾਲੂਆਂ ਦੀ ਭੀੜ ਉਮੜੀ ਹੋਈ ਵਿਖਾਈ ਦੇ ਰਹੀ ਹੈ। ਹਰ ਹਰ ਮਹਾਦੇਵ ਦੇ ਜੈਕਾਰਿਆਂ ਦੀ ਗੂੰਜ ਸੁਣਾਈ ਦੇ ਰਹੀ ਹੈ। ਭਗਵਾਨ ਸ਼ਿਵ ਦਾ ਆਸ਼ੀਰਵਾਦ ਭਗਤ ਲੈ ਰਹੇ ਨੇ।
ਬਠਿੰਡਾ ਤ੍ਰਿਵੇਦੀ ਕਲੱਬ ਦੇ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ। ਫਿਲਮੀ ਕਲਾਕਾਰ ਚਰਨਜੀਤ ਕੌਰ ਬਰਾੜ ਤੇ ਪਾਲ ਸਿੰਘ ਸਮਾਓ ਨੇ ਸਮਾਗਮ ਸ਼ਿਰਕਤ ਕੀਤੀ। ਪਾਲ ਸਿੰਘ ਸਮਾਓ ਨੇ ਬੋਲੀਆਂ ਦੇ ਨਾਲ ਖੂਬ ਰੰਗ ਬੰਨਿਆ।
ਮੈਂ ਪੇਕਿਆਂ ਦੇ ਜਾਣਾ ਸਿੰਘ ਜੀ ਹੁਕਮ ਕਰੇ, ਹੁਕਮ ਕਰੇ, ਮੈਂ ਪੇਕਿਆਂ ਦੇ ਜਾਣਾ। ਵਿੱਚ ਸਕੂਲੇ ਪੜ੍ਹਦੀਆਂ ਸਖੀਆਂ, ਵਿੱਚ ਸਕੂਲੇ ਪੜ੍ਹਦੀਆਂ ਸਖੀਆਂ, ਕੀਤੇ ਖੂਬ ਤਮਾਸ਼ੇ ਨੀ, ਬਚਪਨ ਦੇ ਦਿਨ ਕਦੇ ਨਾ ਭੁੱਲਣੇ। ਬੱਲੇ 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 ਬੱਲੇ, ਹੋ ਬਚਪਨ ਦੇ ਦਿਨ ਕਦੇ ਨਾ ਭੁੱਲਣੇ, ਲੁੱਟ ਲੋ ਮੌਜ ਬਹਾਰਾਂ, ਇਹ ਦਿਨ ਮੁੜਦੇ ਨੀ। ਹੋ ਗਈਆਂ ਮੁਟਿਆਰਾਂ, ਇਹ ਦਿਨ ਮੁੜਦੇ ਨੀ। ਹੋ ਗਈਆਂ ਮੁਟਿਆਰਾਂ, ਇਹ ਦਿਨ ਮੁੜਦੇ ਨੀ। ਹੋ ਗਈਆਂ ਮੁਟਿਆਰਾਂ, ਇਹ ਦਿਨ ਮੁੜਦੇ ਨੀ। ਆਦਾ ਨੀ ਨਖਰੋ, ਸਾਦਾ ਨੀ ਨਖਰੋ, ਆਦਾ ਨੀ ਨਖਰੋ, ਸਾਦਾ ਨੀ ਨਖਰੋ, ਬਣ ਕੇ ਮਜਾਜਣ ਸਾਦਾ ਨੀ ਨਖਰੋ।
ਹਾੜਾ ਤੀਆਂ ਦੇ ਦਿਨ ਆਏ ਨੀ, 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 ਹਾੜਾ ਤੀਆਂ ਦੇ ਦਿਨ ਆਏ। ਤੇਰਾ ਚਿੜਕੀ ਮੈਂ ਵੀਰਾ ਸਾਡਾ ਕੁੜੀਆਂ ਦਾ ਵੀਰਾ, ਸਾਡਾ ਕੁੜੀਆਂ ਦਾ ਵੀਰਾ, ਸਾਡਾ ਕੁੜੀਆਂ ਦਾ ਵੀਰਾ, ਸਾਡਾ ਕੁੜੀਆਂ ਦਾ ਵੀਰਾ, ਸਾਡਾ ਕੁੜੀਆਂ ਦਾ ਵੀਰਾ।
ਤੇ ਅੱਜ ਅਸੀਂ ਪਹੁੰਚੇ ਹਾਂ ਬਠਿੰਡੇ ਦੀਆਂ ਤੀਆਂ ਤੇ, ਤੇ ਇੱਥੇ ਆ ਕੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਲੋਕੀ ਆਪਣੇ ਰੀਤੀ ਰਿਵਾਜਾਂ ਨਾਲ, ਜਿਹੜੇ ਆਪਣੇ ਚੀਜ਼ਾਂ ਜਿਹੜੀਆਂ ਆਪਣੀਆਂ ਮੇਲੇ ਹੋ ਗਏ, ਤਿਉਹਾਰ ਹੋ ਗਏ, ਜਿਹੜੀ ਵੀ ਚੀਜ਼ਾਂ ਆਪਣੇ ਸੱਭਿਆਚਾਰ ਨਾਲ ਰਿਲੇਟਡ ਨੇ, ਉਹ ਭੁੱਲਦੇ ਜਾ ਰਹੇ ਸੀ, ਵਿਸਰਦੇ ਜਾ ਰਹੇ ਸੀਗੇ, ਉਹਨਾਂ ਨਾਲ ਦੁਬਾਰਾ ਜੁੜ ਰਹੇ ਨੇ, ਤਾਂ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ।
ਤਰਵੈਣੀ ਕਲੱਬ ਵੱਲੋਂ 19ਵਾਂ ਤੀਜ ਮੇਲਾ ਲਾਇਆ ਜਾ ਰਿਹਾ ਹੈ, ਜੋ ਕਿ ਬੜੇ ਸਾਲਾਂ ਤੋਂ ਇਹ ਮੇਲਾ ਇਸੇ ਤਰ੍ਹਾਂ ਹੀ ਲੱਗਦਾ ਹੈ। ਪਿਛਲੇ ਵਾਰੀ ਸਾਡਾ ਵੈਨਿਊ ਹੋਰ ਸੀ, ਇਸ ਵਾਰ ਇੱਥੇ ਹੈ। ਇਸ ਮੇਲੇ ਦੀ ਖਾਸੀਅਤ ਇਹ ਹੈ ਕਿ ਇਸ ਵਿੱਚ ਸਾਰੇ ਕਲੱਬ ਦੇ ਮੈਂਬਰ ਪੰਜਾਬੀ ਪਹਿਰਾਵੇ ਵਿੱਚ ਸਜੇ ਹੁੰਦੇ ਹਨ ਔਰ ਜਿਨ੍ਹਾਂ ਜਿਨ੍ਹਾਂ ਨੇ ਇੱਥੇ ਪਾਰਟੀਸਪੇਟ ਕਰਨਾ ਹੈ, ਉਹ ਵੀ ਪੰਜਾਬੀ ਪਹਿਰਾਵੇ ਦੇ ਵਿੱਚ ਹੀ ਪਰਮਿਟ ਕੀਤੇ ਜਾਂਦੇ ਹਨ।
ਬਹੁਤ ਚੰਗਾ ਲੱਗਦਾ ਪੰਜਾਬ ਦੇ ਵਿੱਚ ਜਿਹੜਾ ਇਹ ਤਿਉਹਾਰ ਹੈ, ਧੀਆਂ ਦੇ ਤਿਉਹਾਰ ਨੇ, ਮੁੜ ਸੁਰਜੀਤ ਹੋਏ ਨੇ। ਸੋ ਇੱਥੇ ਆ ਕੇ ਬਹੁਤ ਚੰਗਾ ਲੱਗਿਆ ਤੇ ਕਿੰਨਾ ਚਾਅ ਚੜ੍ਹਿਆ ਹੋਇਆ। ਭੈਣਾਂ ਪੰਜਾਬੀ ਰਵਾਇਤਾਂ ਦੇ ਅਨੁਸਾਰ ਦੋਹੇ ਲਾ ਲਾ ਕੇ ਸਾਡੇ ਪਿਆਰ ਸਤਿਕਾਰ ਦਾ ਜ਼ਾਹਿਰ ਕਰ ਰਹੀਆਂ ਨੇ, ਤਾਂ ਬਹੁਤ ਚੰਗਾ ਲੱਗ ਰਿਹਾ। ਦੇਖੋ, ਭੈਣਾਂ ਦੇ ਚਿਹਰੇ ਦੇ ਉੱਤੇ ਬੜੀ ਖੁਸ਼ੀ ਹੈ। ਸੋ ਬਹੁਤ ਜ਼ਿਆਦਾ ਮਨ ਖੁਸ਼ ਹੈ ਇਹਨਾਂ ਕੋਲ ਆ ਕੇ।
ਤੁਸੀਂ ਜਗ੍ਹਾ ਜਗ੍ਹਾ ਗਏ ਹੋਵੋਗੇ ਤੀਆਂ ਤੇ, ਜਿਹੜਾ ਬਦਲਾਅ ਵੀ ਕਾਫੀ ਆ ਗਿਆ ਸਮੇਂ ਦੇ ਨਾਲ, ਕਿਵੇਂ ਦੇਖਦੇ?
ਜੀ। ਦੇਖੋ, ਸਮੇਂ ਦੇ ਵਿੱਚ ਬਦਲਾਅ ਆਉਣਾ ਬਹੁਤ ਜ਼ਰੂਰੀ ਹੈ, ਹਨਾ ਜੀ। ਹੁਣ ਆਪਾਂ ਕਹੀਏ ਸ਼ਹਿਰਾਂ ਦੇ ਵਿੱਚ ਜਿਹੜਾ ਹੁੰਦਾਗਾ, ਨਾ ਤਾਂ ਸ਼ਹਿਰਾਂ ਦੇ ਵਿੱਚ ਉਹ ਬਰੋਟੇ ਲੱਭਦੇ, ਨਾ ਤਰਵੈਣੀਆਂ ਲੱਭਦੀਆਂ ਨੇ ਤੇ ਨਾ ਉਹ ਸੱਥਾਂ ਲੱਭਦੀਆਂ ਨੇ। ਤਾਂ ਪਰਿਵਰਤਨ ਦੇ ਨਾਲ ਨਾਲ ਘੱਟੋ ਘੱਟ ਸਾਡਾ ਜਿਹੜਾ ਵਿਰਸਾ ਹੈਗਾ, ਉਹ ਵਾਪਸ ਮੁੜਿਆ।